ਯਾਦ ਰਹੂਗਾ ਕਿ ਸਾਡੇ ਵੀਰ ਨੇ ਉਹਦੇ ਨਾਂ ਤੇ ਪਰਿਵਾਰ ਦੇ ਵੱਲੋਂ, ਪਿੰਡ ਦੇ ਵੱਲੋਂ ਤੇ ਨਗਰ ਦੀ ਪੰਚਾਇਤ ਦੇ ਵੱਲੋਂ ਇੱਕ ਵੱਡਾ ਖੇਡ ਸਟੇਡੀਅਮ ਦਿੱਤਾ ਗਿਆ ਹੈ। ਉਹਦਾ ਨਾਂ ਹੈ ਸਵਰਗਵਾਸੀ ਅਮਰਜੀਤ ਸਿੰਘ ਜੀ ਤੱਕੜ, ਉਹਨਾਂ ਦੇ ਨਾਂ ਤੇ। ਉਧਰ ਝੁੱਗੇ ਲਾਲ ਸਿੰਘ ਕਹਿੰਦੇ ਇੱਕ ਖੇਡ ਸਟੇਡੀਅਮ ਦਿੱਤਾ ਗਿਆ ਸੀ ਸੁਖਚੈਨ ਸਿੰਘ ਵਾਰਵਲ, ਜਿਹੜਾ ਕਿ ਇਲਾਕੇ ਦਾ ਕੌਮੀ ਪ੍ਰਧਾਨ ਸੀ, ਜਿਨ੍ਹਾਂ ਨੇ ਕੁਝ ਪ੍ਰਾਪਤ ਕੀਤਾ ਹੁੰਦਾ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਮਾਣ ਹੁੰਦਾ ਲਵੀ ਜੀ, ਉਹਨਾਂ ਦੇ ਨਾਂ ਤੇ ਯਾਦਾਂ ਬਣਦੀਆਂ, ਉਹਨਾਂ ਦੇ ਨਾਂ ਤੇ ਖੇਡ ਸਟੇਡੀਅਮ ਬਣਦੇ ਆ, ਉੱਥੇ ਆ ਕੇ ਖਿਡਾਰੀ ਖੇਡਦੇ ਤੇ ਨਸ਼ਿਆਂ ਦਾ ਵਿਰੋਧ ਕਰਦੇ ਆ।
ਉਹ ਭਾਵੇਂ
ਇਹ ਅਮਰਜੀਤ ਸਿੰਘ ਜੀ ਸਰਪੰਚ ਆਪਣੇ ਉਹਨਾਂ ਦੇ ਨਾਂ ਤੇ।
ਸਹੀ ਹੈ। ਇੱਕ ਮਿੰਟ, ਇੱਕ ਮਿੰਟ ਦਿਓ ਜੀ। ਭਾਵੇਂ ਇਹੋ ਜਿਹੇ ਇਨਸਾਨ ਦੁਨੀਆ ਤੋਂ ਚਲੇ ਜਾਂਦੇ ਆ, ਪਰ ਦੁਨੀਆ ਨੂੰ ਕੁਝ ਨਾ ਕੁਝ ਦੇ ਕੇ ਜਾਂਦੇ ਆ। ਇਹੋ ਜਿਹੇ ਇਨਸਾਨਾਂ ਜੋ ਇਹੋ ਜਿਹੇ ਪਰਿਵਾਰ ਨੂੰ ਸਾਡਾ ਸਲੂਟ ਹੈ, ਅਸੀਂ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਮੇਰੇ ਮਿੱਤਰੋ। ਇਹ ਜਸਕਰਨ ਹੈ, ਇਹਨੂੰ ਦੁਨੀਆ ਬਰਾੜ ਬਰਾੜ ਕਹਿੰਦੀ ਹੈ। ਸਤਾਰਾਂ ਅਗਸਤ ਨੂੰ ਵੱਡਾ ਮੇਲਾ ਹੋਵੇਗਾ। ਸਾਡਾ ਬੂਟਾ ਬਾਈ ਆਉਂਦਾ, ਉਹ ਕੋਟ ਸੂਫੀਏ ਦੇ ਵਿੱਚ ਰੌਣਕਾਂ ਲੱਗਣਗੀਆਂ। ਅਵਤਾਰ ਸਿੰਘ ਜੀ ਨਹਿਰੂ ਭਲੂਰ ਵਾਲੇ ਜਿੱਥੇ ਕਹਿੰਦੇ ਵੱਡਾ ਵੱਡਾ ਪਿਆਰ ਦੇਣਗੇ। ਪਰ ਆ ਦੋਦੇ ਵਾਲਾ ਕਹਿੰਦੇ ਬੁੱਟਰ ਹੈ, ਇਹ ਦੋਦੇ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਦੋਦੇ ਵਾਲੇ ਰੁਪਿੰਦਰ ਦਾ ਸ਼ਾਗਿਰਦ, ਦੋਦੇ ਵਾਲੇ ਘੋੜੇ ਦਾ ਸ਼ਾਗਿਰਦ, ਦੋਦੇ ਵਾਲੇ ਸੰਦੀਪ ਦਾ ਚੇਲਾ ਇਸ ਵੇਲੇ ਕਹਿੰਦੇ ਠਾ ਠਾ ਕਰਾ ਗਿਆ। ਇਹ ਬੁੱਟਰ ਕਹਿੰਦੇ ਦੋਦੇ ਦੀ ਧਰਤੀ ਦਾ। ਆ ਚੱਲਿਆ ਕਹਿੰਦੇ ਰੰਮੀ, ਇਹਦਾ ਲਾਲ ਬਾਈ ਪਿੰਡ ਹੈ, ਇਹ ਗਿੱਦੜ ਬਾਹੇ ਦੀ ਕਹਿੰਦੇ ਬੁੱਕਲ ਦੇ ਵਿੱਚੋਂ ਚੱਲ ਗਿਆ ਹੈ। ਚੰਨੂ ਦੇ ਲਾਗੇ ਲਾਲ ਬਾਈ ਪਿੰਡ ਹੈ। ਪਰ ਦੂਜੇ ਪਾਸੇ ਜੱਗਾ ਮੇਰੇ ਮਿੱਤਰੋ, ਜਿਹਨੇ ਕਹਿੰਦੇ ਹੁਣ ਟਰਾਈ ਕੀਤੀ ਹੈ। ਆਓ ਜੱਗਾ, ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ, ਇੱਕੋ ਤੇਰਾ ਲੱਖ ਵਰਗਾ।
ਬੰਬੂ ਖੇੜੇ ਵਾਲਾ ਕਰ ਫੈਸਲਾ, ਇਹ ਪੁਆਇੰਟ ਕਿਹੜੇ ਖਾਤੇ 'ਚ ਹੈ?
ਹਾਂਜੀ, ਪੁਆਇੰਟ ਜਿਹੜਾ ਇਸ ਵੇਲੇ ਰੇਡਰ ਨੇ ਆਪਣੀ ਟੀਮ ਦੇ ਜੋੜ ਦਿੱਤਾ। ਅਗਲੀ ਕਬੱਡੀ ਔਲਖ ਪਿੰਡ ਹੈ, ਇਹਦਾ ਗੱਗੂ ਨਾਮ ਹੈ, ਜਾਫੀ ਚਾਰ ਨੇ। ਕਾਂਗਾ ਪਿੰਡ ਹੈ, ਇੱਕ ਪਾਸੇ ਨੌਜਵਾਨ ਭੇਜਾ ਖੜਾ ਮਾਨ ਪਰਿਵਾਰ ਦਾ, ਦੂਸਰੇ ਪਾਸੇ ਸੋਨੀ ਵਰਗੇ, ਅਮਰੀਕ ਵਰਗੇ, ਬੁੱਟਰ ਤੋਤੇ ਵਾਲਾ ਨੌਜਵਾਨ ਵਿਚਾਲੇ ਲੱਗਿਆ ਹੋਇਆ ਹੈ। ਲਓ ਪਈ ਹੋਈ ਰੇਡ, ਪਰ ਦੂਜੇ ਪਾਸੇ।
ਬੱਲੇ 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 ਬੱਲੇ, ਭੇਜਾ ਭੇਜਾ, ਕਾਂਗਾ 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 ਤੇ ਔਲਖਾਂ ਵਾਲਾ, ਕਾਂਗੇ ਵਾਲਾ ਤੇ ਔਲਖਾਂ ਵਾਲਾ। ਆਓ ਦਿੱਲੀ ਦੂਰ, ਦਿੱਲੀ ਦੂਰ, ਦਿੱਲੀ ਦੂਰ, ਦਿੱਲੀ ਦੂਰ। ਆ ਜਾਫੀਆਂ ਦਾ ਨੰਬਰ ਹੈ ਮੈਨੂੰ ਲੱਗਦਾ, ਪਰ ਰੈਫਰੀ ਦੱਸਣ ਕਿਹੜੇ ਪਾਸੇ ਹੈ, ਰੇਡਰ ਦਾ ਜਾਂ ਜਾਫੀਆਂ ਦਾ। ਪਲੀਜ਼ ਜਲਦੀ ਦੇ ਨਾਲ, ਜਲਦੀ ਦੇ ਨਾਲ, ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਚੋਟੀ ਦਾ ਮੈਚ ਮਿੱਤਰੋ, ਪੜਾਕੇ ਪੂਰੇ ਪੈਣਗੇ। ਚੋਟੀ ਦਾ ਮੈਚ ਮਿੱਤਰੋ, ਪੜਾਕੇ ਪੂਰੇ ਪੈਣਗੇ। ਪਰ ਫੈਸਲਾ ਜੋ ਕਰਨਾ ਸਹੀ ਕਰਨਾ, ਡਾਕਟਰ ਬੜੇ ਸਿਆਣੇ ਆ।
ਰੈਫਰੀ ਦਾ ਫੈਸਲਾ ਅੰਤਮ ਹੋਊਗਾ।
ਇਹ ਮੋਬਾਈਲਾਂ ਵਾਲਾ ਲਾਈਵ ਹੈ ਭਾਈ, ਇਹ ਮੋਬਾਈਲਾਂ ਵਾਲਾ ਲਾਈਵ ਹੈ ਡਾਕਟਰਾਂ। ਇੱਥੇ ਫੈਸਲੇ ਜਿਹੜੇ ਹੋ ਗਏ ਮੰਨਣੇ ਪੈਣੇ ਆ, ਪਰ ਫੈਸਲੇ ਧਿਆਨ ਦੇ ਨਾਲ। ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ, ਸਾਰੇ ਭਰਾ ਹੈ ਸਾਡੇ, ਸਾਰਿਆਂ ਦੇ ਲਈ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਅੱਗੇ ਪਾਲੇ ਸਾਨੂੰ ਪੈ ਗਏ।
ਲਵੇ ਲਵੇ ਇੱਧਰਲੇ ਪਾਸੇ ਕਿਹੜੀ ਟੀਮ ਹੈ ਤੇ ਦੂਜੇ ਪਾਸੇ ਕਿਹੜੀ ਟੀਮ ਹੈ, ਦੱਸ ਦਿੱਤੀ ਜਾਵੇ।
ਇੱਕ ਪਾਸੇ ਮੋਗਾ ਮਾਲਵਾ ਭਾਈ, ਇੱਕ ਪਾਸੇ ਕਾਂਗਾ। ਕਾਂਗਾ ਇੱਧਰ ਹੈ, ਮੋਗਾ ਮਾਲਵਾ।
ਨਹਿਰ ਵਾਲੇ ਪਾਸੇ ਕਿਹੜੀ ਆ? ਸੇਮ ਨਾਲੇ ਵਾਲੇ ਪਾਸੇ ਮੋਗਾ ਔਰ ਇੱਧਰਲੇ ਪਾਸੇ ਕਾਂਗਾ।
ਲੈ ਸਾਹਮਣੇ ਕਹਿੰਦੇ ਇਸ ਸਮੇਂ ਗੁਲਾਬੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਆ ਭਾਈ, ਤੁਸੀਂ ਆਪਦਾ ਸਾਜੋ ਸਮਾਨ ਸਾਈਡ ਤੇ ਕਰ ਲਓ ਕਿ ਛੱਡ ਦੇ ਖੁੰਢਾਂ ਉੱਤੇ ਬਹਿਣਾ ਤੇ ਆਦਤ ਮਾੜੀ ਗੱਪਾਂ ਦੀ, ਤੂੰ ਡੰਡ ਬੈਠਕਾਂ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਇਹ ਕੌਡੀ ਹੋ ਗਈ ਲੱਖਾਂ ਦੀ। ਲੋਕ ਕਈਆਂ ਨੇ ਖੇਡੀ ਹੈ ਤੇ ਲਵੀ ਕਈਆਂ ਨੇ ਛੱਡੀ ਹੈ।
ਖੇਡ ਖੇਡ ਛੱਡੀ ਹੈ। ਆਹ ਗੁਲਾਬੂ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁਲਾਬੂ ਦਾ ਕਹਿੰਦੇ ਐਨ ਤੁੰਬੜ ਭੰਨ ਪਿੰਡ ਹੈ। ਗੁਲਾਬੂ ਖਾਨ ਕਹਿੰਦੇ ਕਬੱਡੀ ਪਾ ਰਿਹਾ ਹੈ। ਅੱਲਾਹੂ ਦਾ ਵਾਜਾ ਦੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਗੁਲਾਬੂ ਦੀ ਰੇਡ। ਇਹ ਦੋ ਜਣਿਆਂ ਵਿੱਚ ਮਾੜਾ ਹੁੰਦਾ, ਫਾਨਾ ਅੜਿਆ ਤੀਜੇ ਦਾ। ਆਹ ਡਬਲ ਟੱਚ ਦਾ ਇਸ਼ਾਰਾ ਹੋਇਆ, ਇਸੇ ਨਾਲ ਹੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਆਹ ਗਗਨ ਹੈ ਨੌਜਵਾਨ, ਇਹਦਾ ਥਾਂਦੇ ਵਾਲਾ ਪਿੰਡ ਹੈ। ਥਾਂਦੇ ਵਾਲੇ ਦਾ ਕਹਿੰਦੇ ਸੀਪਾ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਮੈਟਰੋ ਦੀ ਖੇਡ ਕਲੱਬ ਦੇ ਲਈ ਬਹੁਤ ਤਗੜਾ ਖੇਡਿਆ। ਇਹ ਗਗਨ ਕਹਿੰਦੇ ਥਾਂਦੇ ਵਾਲੇ ਪਿੰਡ ਦਾ। ਇਹ ਪੱਟਾਂ ਦੇ ਨਾਲ ਪੱਟ ਨੇ ਖਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਅੱਜ ਕੱਲ੍ਹ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ। ਬਿੱਟੂਆ ਰੇਡ ਪੈ ਗਈ, ਕਰਦੇ ਜ਼ਿਕਰ।
ਲਓ ਸਾਹਮਣੇ ਕਹਿੰਦੇ ਬਰਾੜ ਕੋਟ ਸੁਖੀਏ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਇੱਥੇ ਸਮਾਂ ਦੱਸੇਗਾ। ਆਓ ਸਾਹਮਣੇ ਕੌਣ ਇਸ ਸਮੇਂ ਕਹਿੰਦੇ ਬਰਾੜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਰ ਆਹ ਕਹਿੰਦੇ ਇਸ ਸਮੇਂ ਤੋਤੇ ਵਾਲਾ ਉਹ ਕਰਦਾ ਹੋਇਆ ਟਰਾਈ, ਪਰ ਨੰਬਰ ਜਿਹੜਾ ਬਰਾੜ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਜਗਦੇਵ ਤੇ ਬੋਲ ਲਵੀ ਵੀਰ ਦੇ ਹੋਣਗੇ।
ਆਓ ਸਾਹਮਣੇ ਕਹਿੰਦੇ ਹਰਦੇਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ ਮੇਰਾ ਵੀਰ। ਉਹ ਡਾਕਟਰਾ ਦੇ ਦੇ ਕੋਈ ਦਵਾਈ ਜਿਹਦੇ ਨਾਲ ਯਾਰ ਯਾਦ ਨਾ ਆਵੇ, ਪਰ ਪੁੱਤਰਾਂ ਵਾਲਾ ਹਰਖਿਆ ਫਿਰਦਾ। ਇਹਦਾ ਆਸਾ ਬੁੱਟਰ ਪਿੰਡ ਹੈ। ਇਹ ਕਹਿੰਦੇ ਮੁਕਤਸਰ ਸਾਹਿਬ ਤੋਂ ਚੱਲ ਕੇ ਆਇਆ। ਆਸਾ ਬੁੱਟਰ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਜਿਹੜੇ ਪਿੰਡ ਦੇ ਜਸਵਿੰਦਰ ਦੇ ਚਰਚੇ ਪੂਰੀ ਦੁਨੀਆ ਭਰ ਦੇ ਵਿੱਚ ਹੋਏ ਆ। ਆਸਾ ਬੁੱਟਰ ਵਾਲਾ ਲਾ ਤਗੜਾ ਜੱਫਾ, ਬਹੁਤ ਤਗੜੇ ਨੰਬਰ ਦੇ ਵਾਧੇ ਕਰਦਾ ਹੋਇਆ। ਰੇਡ ਪਾਉਣ ਦੇ ਲਈ ਕਹਿੰਦੇ ਗੱਗੂ ਤਿਆਰ ਬਰ ਤਿਆਰ ਹੈ। ਗੱਗੂ ਦਾ ਕਹਿੰਦੇ ਔਲਖ ਪਿੰਡ, ਕੋਟਕਪੂਰੇ ਦਾ ਕਹਿੰਦੇ ਇਲਾਕਾ।
ਆ ਤੁਸੀਂ ਬੋਲਦੇ ਹੋ ਭਾਈ, ਸਾਡੇ ਆਖੇ ਤੇ ਮੈਨੂੰ ਲੱਗਦਾ ਨਹੀਂ ਉੱਠਦੇ। ਗਰਾਊਂਡ 'ਚ ਆਪਣੇ ਢੇਰੀਆਂ ਕੋਲ ਬਹਿ ਜਾਓ ਮੇਰਾ ਵੀਰ, ਢੇਰੀਆਂ ਕੋਲੇ, ਢੇਰੀਆਂ ਕੋਲੇ ਬਹਾ ਦੇ, ਕੋਈ ਗੱਲ ਨਹੀਂ, ਲਾਈਨ ਤੇ ਭਾਵੇਂ ਨਾ ਬੈਠੇ ਹੋ।
ਲਓ ਜੀ, ਕਿਸੇ ਕੋਲ ਮੂਵ ਸਪਰੇ ਆ ਤਾਂ ਪੁੱਜਦੀ ਕਰ ਦਿਓ ਮੂਵ ਸਪਰੇ।
ਮਾਸਟਰ ਸਾਹਿਬ ਆ ਬੰਦੇ ਸਾਈਡ ਤੇ ਕਰ ਦਿਓ ਮੇਰਾ ਵੀਰੇ, ਲਾਈਨ ਤੇ ਬੈਠੇ ਆ, ਪਲੀਜ਼।
ਬਾਈ ਜੇ ਢੋਲ ਵਾਲੇ ਹੋ ਜਾਓ ਪਿੱਛੇ, ਤੁਹਾਨੂੰ ਵੇਖ ਕੇ ਪਿੱਛੇ ਬੰਦੇ ਆ ਜਾਂਦੇ ਆ। ਲਾਈਨ ਤੋਂ ਪਿੱਛੇ ਹੋ ਜਾਓ, ਕੋਈ ਤੁਹਾਡੇ ਉੱਤੇ ਡਿੱਗ ਗਿਆ ਸੱਟ ਲੱਗ ਜਾਣੀ ਹੈ। ਨਾਲੇ ਰੌਲਾ ਤਾਂ ਅੱਗੇ ਗੱਲ ਦਾ ਪੈ ਜਾਂਦਾ। ਲਾਈਨ ਖਾਲੀ ਕਰ ਲਓ ਪਲੀਜ਼, ਸਾਰੇ ਸਿਆਣੇ ਹੋ।
ਹਟ ਜਾਓ, ਹਟ ਜਾਓ ਯਾਰ, ਹਟ ਜਾਓ ਮੇਰਾ ਵੀਰ, ਹਟ ਜਾਓ, ਹਟ ਜਾਓ, ਬਹੁਤ ਜਗ੍ਹਾ ਪਈ ਹੈ, ਪਿੱਛੇ ਹਟ ਜਾਓ।
ਲਓ ਇੱਧਰ ਪ੍ਰਿੰਸ ਸਟੂਡੀਓ ਸਾਡਾ ਵੀਰ ਅਸ਼ੋਕ ਜੀ ਕਿ ਜਾਕਟ ਤੇ ਲਿਖਿਆ ਰੁੱਖ ਬਚਾਓ ਤੇ ਰੁੱਖ ਲਵਾਓ। ਲੋ ਗ੍ਰੀਨਰੀ ਨੂੰ ਪਿਆਰ ਕਰਦਾ ਸਾਡਾ ਵੀਰ, ਕਿਧਰੇ ਮੈਂ ਗਲਤ ਨਾ ਹੋ ਜਾ, ਰੁੱਖ ਲਗਾਓ ਤੇ ਰੁੱਖ ਬਚਾਓ। ਲੋ ਬੜੀ ਵਧੀਆ ਮੁਹਿੰਮ ਹੈ ਸਾਡਾ ਰਾਜਨੀਤਿਕ ਚੈਨਲ ਵਾਲਾ। ਖੜੇ ਆ ਭਾਈ ਵੀਰ ਜੀ ਪਾਸੇ ਤੇ ਮੇਰੀ ਡਿਊਟੀ ਲੱਗੀ ਆ, ਥੋੜਾ ਜਿਹਾ ਸਾਈਡ ਤੇ ਹੋ ਜਾ, ਪਤਾ ਨਹੀਂ ਲੱਗਦਾ ਖਿਡਾਰੀ ਕਿਹੜੇ ਆ ਤੇ ਮੇਲਾ ਵੇਖਣ ਵਾਲੇ ਕਿਹੜੇ ਆ।
ਲਓ ਸਾਹਮਣੇ ਕਹਿੰਦੇ ਗੁਲਾਬੂ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਕਾਂਗੇ ਪਿੰਡ ਦੇ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਪਰ ਆਹ ਨੌਜਵਾਨ ਕਹਿੰਦੇ ਤੋਤੇ ਪਿੰਡ ਤੋਂ ਚੱਲ ਕੇ ਆਇਆ। ਇਹ ਬੁੱਟਰ ਹੈ ਕਹਿੰਦੇ ਤੋਤੇ ਵਾਲਾ, ਪਰ ਗੁਲਾਬੂ ਅੱਜ ਦੇ ਟਾਈਮ ਦਾ ਉਹ ਚੋਟੀ ਦਾ ਰੇਡਰ। ਏਦਾਂ ਨਹੀਂ, ਏਦਾਂ ਨਹੀਂ ਸੋਨੀ, ਤੁਸੀਂ ਪਹਿਲਾਂ ਕਹਿ ਸਕਦੇ ਸੀ ਜਦੋਂ ਭੱਜ ਗਿਆ, ਪਲੀਜ਼ ਏਦਾਂ ਨਹੀਂ। ਬੜੇ ਸਿਆਣੇ ਹੋ, ਪਿੱਛੇ ਰੈਫਰੀ ਹੈ, ਤੁਸੀਂ ਕਹਿ ਸਕਦੇ ਹੋ, ਅਪੀਲ ਕਰ ਸਕਦੇ ਹੋ, ਪਰ ਜੇ ਬਾਹਰ ਹੈ ਤਾਂ ਛੱਡ ਦਿਓ।
ਮੂਵ ਸਪਰੇ, ਨਵੀਂ ਮੂਵ ਸਪਰੇ ਬਾਰੇ ਇੱਕ ਅਨਾਉਂਸਮੈਂਟ ਕਰ ਦਿਓ।
ਭੇਜੋ ਜੀ ਜਿਹਦੇ ਵੀਰ ਕੋਲ ਉਹ ਦਰਦ ਸਪਰੇ ਹੈਗੀ ਆ, ਪਲੀਜ਼ ਗਰਾਊਂਡ ਦੇ ਵਿੱਚ ਭੇਜੋ। ਜਿਹਦੇ ਕੋਲ ਦਰਦ ਸਪਰੇ ਹੈ ਤੇ ਗਰਾਊਂਡ 'ਚ ਪੁੱਜਦੀ ਕਰ ਦਿਓ। ਆਓ ਸਾਹਮਣੇ ਕਬੱਡੀ ਤੇ ਬਿੱਟੂ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਇਸ ਸਮੇਂ ਬੁੱਟਰ ਬਖੋਏ ਵਾਲਾ, ਆਸਾ ਬੁੱਟਰ ਵਾਲਾ ਕਹਿੰਦੇ ਇਸ ਸਮੇਂ ਨੌਜਵਾਨ ਕਰਦਾ ਹੋਇਆ ਟਰਾਈ, ਟੱਕਰ ਸਿਰੇ ਦੀ ਲੱਗਦਾ ਹੋਇਆ ਜ਼ੋਰ ਤੇ ਨੰਬਰ ਜਿਹੜਾ ਇਸ ਸਮੇਂ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਨੰਬਰ ਕਹਿੰਦੇ ਇਸ ਸਮੇਂ ਧਾਵੀਆਂ ਦੇ ਹਿੱਸੇ 'ਚ ਆ ਜਿਹੜਾ ਹੈ।
ਲਓ ਜਿਸ ਕਾਰਨ ਕਹਿੰਦੇ ਫੇਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਿਸ ਕਾਰਨ ਦਾ ਕਹਿੰਦੇ ਕੋਟ ਸੁਖੀਆ ਪਿੰਡ ਹੈ, ਜ਼ਿਲ੍ਹੇ ਫਰੀਦਕੋਟ ਦੀ ਕਹਿੰਦੇ ਧਰਤੀ ਆ ਮੇਰੇ ਮਿੱਤਰੋ। ਬਾਬੇ ਫਰੀਦ ਦੀ ਕਹਿੰਦੇ ਬੜੀ ਪਾਵਨ ਤੇ ਪਵਿੱਤਰ ਧਰਤੀ ਤੋਂ ਕਹਿੰਦੇ ਚੱਲ ਕੇ ਆਇਆ। ਇਹ ਗੱਲ ਚੱਲ ਪਈ ਮਿੱਤਰਾਂ ਦੀ, ਸੱਚੇ ਘੱਟ ਕੁੱਕਰ ਜਿਹੇ ਬਾਹਲੇ ਡੰਗ ਭੈੜਾ ਮਾਰਦੇ ਨੇ, ਜਿਹੜੇ ਸੱਪ ਬੁੱਕਲਾਂ ਦੇ ਵਿੱਚ ਪਾਲੇ ਭੇਤੀ ਕਰਦੇ ਹੁੰਦੇ ਜੋ ਅਕਸਰ ਉਹੀ ਲੰਕਾ ਢਾਉਂਦੇ ਨੇ। ਪਈ ਮੁਸੀਬਤ ਮਿੱਤਰਾਂ ਓਏ ਅੰਮਾ ਜਾਏ ਕੰਮ ਆਉਂਦੇ ਨੇ। ਬੁੜੀ ਵਾਲੇ ਦੀ ਕਲਮ ਤੇ ਉਹਦੇ ਬੋਲ ਕਈਆਂ ਨੂੰ ਰੜਕਦੇ ਨੇ, ਰੱਟਾ ਲਾਉਣ ਜੋ ਜ਼ਿੰਦਗੀ ਨੂੰ ਬੰਦੇ ਉਹੀ ਭਟਕਦੇ ਨੇ, ਮਾਪੇ ਚੰਗਾ ਹੀ ਸੋਚਦੇ ਨੇ, ਉਹ ਗੱਲਾਂ ਤੋਂ ਖਿਜਿਓ ਨਾ। ਸਿਆਣੇ ਸੱਚ ਹੀ ਕਹਿੰਦੇ ਨੇ, ਕਦੇ ਦੁਸ਼ਮਣ ਤੇ ਧਿਜਿਓ ਨਾ। ਸਿਆਣੇ ਸੱਚ ਹੀ ਕਹਿੰਦੇ ਨੇ, ਕਦੇ ਦੁਸ਼ਮਣ ਤੇ ਧਿਜਿਓ ਨਾ। ਇਹ ਸੱਚੀਆਂ ਗੱਲਾਂ ਨੇ, ਸਿਆਣਿਆਂ ਦੇ ਤੱਤ ਕੱਢੇ ਹੋਏ ਆ। ਅੱਜ ਪਿੱਪਣੋਂ ਤਜਰਬੇਕਾਰ ਵੀ ਆਏ ਆ, ਉਹਨਾਂ ਨੂੰ ਪਤਾ ਹੈ ਕਿ ਜੇ ਪੱਕੀ ਕੰਧ ਦੇ ਵਿੱਚ ਇੱਕ ਵਾਰੀ ਕਿੱਲ ਟਿਕਾ ਕੇ ਠੋਕਿਆ ਦੇ ਨਾ ਤੇ ਦੁਬਾਰਾ ਪਛਤਾਉਣ ਦੀ ਲੋੜ ਨਹੀਂ ਪੈਂਦੀ। ਆ ਗਿਆ ਕਹਿੰਦੇ ਔਲਖਾਂ ਵਾਲਾ, ਇਹਦਾ ਔਲਖ ਪਿੰਡ ਕਹਿੰਦੇ ਕੋਟ ਕਪੂਰੇ ਦੇ ਕੋਲੇ ਹੈ। ਦੇਵੀ ਵਾਲਾ ਔਲਖ ਭਲੂਰ ਕਹਿੰਦੇ ਬੜੇ ਪ੍ਰਸਿੱਧ ਜੇ ਪਿੰਡ ਨੇ, ਇਹ ਕਹਿੰਦੇ ਉੱਥੋਂ ਚੱਲ ਕੇ ਆਇਆ। ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਹਰਦੇਵ ਤਿਆਰ ਬਰ ਤਿਆਰ ਹੈ ਤੇ ਮੇਰਾ ਵੀਰ ਪਿੱਟੂ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਹਰਦੇਵ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਇੱਕ ਕੰਨੀ ਦੇ ਉੱਤੇ ਲੱਖਾ ਲੱਗਾ ਹੋਇਆ ਹੈ। ਆਹ ਕੌਣ ਬੱਲੇ ਬੱਲੇ ਕਰਵਾਵੇਗਾ, ਇਹ ਤੇ ਸਮਾਂ ਦੱਸੇਗਾ। ਆਹ ਲੱਖਾ ਕਹਿੰਦੇ ਸਾਬੋ ਵਾਲੀਆਂ। ਲਓ ਟੱਕਰ ਕਹਿੰਦੇ ਇਸ ਸਮੇਂ ਹਰਦੇਵ ਦੇ ਨਾਲ, ਆਹ ਟੱਕਰ ਬੱਲੇ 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 ਬੱਲੇ, ਪਰ ਹਰਦੇਵ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ।
ਉਧਰ ਕਹਿੰਦੇ ਗੁਲਾਬੂ ਨੇ ਫਿਰ ਤਿਆਰ ਕਰ ਲਈ ਹੈ। ਸਾਡੇ ਭਰਾ ਨੇ ਗੁਰਪ੍ਰੀਤ ਕੈਲਰ ਜੀ, ਵੱਡਾ ਮਾਣ ਵੱਡਾ ਪਿਆਰ ਦੇ ਗਏ ਨੇ। ਮੈਂ ਦਿਲੋਂ ਧੰਨਵਾਦ ਕਰਦਾ ਇਸ ਲਵੀ ਦੇ ਲਈ, ਤੁਹਾਡੇ ਨਿਮਾਣੇ ਦੇ ਛੋਟੇ ਵੀਰ ਦੇ ਲਈ ਵੱਡਾ ਪਿਆਰ ਇਹਨਾਂ ਪੰਜਾਬੀ ਬੋਲਾਂ ਦਾ ਆਇਆ। ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਂਦੇ। ਹੁੰਦਾ ਪੈਸਾ ਨਹੀਂ ਤੇ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ। ਮਾਣੇ ਸ਼ਾਹ ਕੀ ਮਾਣ ਬਗਾਨਿਆਂ ਦਾ, ਆਪਣੇ ਜੰਮੇ ਵੀ ਪਾਸਾ ਆਓ ਵੱਟ ਜਾਂਦੇ। ਆਹ ਗੁਲਾਬੂ ਨੇ ਨੰਬਰ ਜੋੜਿਆ ਆਪਣੀ ਟੀਮ ਦੇ ਲਈ। ਗੱਲ ਪੈਸੇ ਦੀ ਹੈ, ਗੱਲ ਪਿਆਰ ਦੀ ਹੈ। ਆ ਵੀ ਪੈਸੇ ਕਰਕੇ ਆਏ ਹੈ। ਜਿਹੜੇ ਕੈਨੇਡਾ ਖੇਡਦੇ ਉਹਨਾਂ ਨੂੰ ਡਾਲਰ ਮਿਲਦੇ ਆ, ਜਿਹੜੇ ਇੰਗਲੈਂਡ ਖੇਡਦੇ ਉਹਨਾਂ ਨੂੰ ਪਾਉਂਡ ਮਿਲਦੇ ਆ, ਜਿਹੜੇ ਦੁਬਈ ਖੇਡਦੇ ਉਹਨਾਂ ਨੂੰ ਗ੍ਰਾਮ ਮਿਲਦੇ ਆ, ਜਿਹੜੇ ਕਹਿੰਦੇ ਮਲੇਸ਼ੀਆ ਖੇਡਦੇ ਆ ਉਹਨਾਂ ਨੂੰ ਨਿੰਗਟ ਮਿਲਦੇ ਆ, ਤੇ ਜਿਹੜੇ ਕਹਿੰਦੇ ਅੱਜ ਇੱਥੇ ਖੇਡਣਗੇ ਉਹਨਾਂ ਨੂੰ ਰੁਪਈਏ ਦਿੱਤੇ ਜਾਣੇ ਆ, ਉਹਨਾਂ ਨੂੰ ਪੈਸੇ ਦਿੱਤੇ ਜਾਣੇ ਆ। ਵੱਡਾ ਪਿਆਰ ਵੱਡੇ ਭਰਾਵਾਂ ਦੇ ਨਾਲ।
ਪੁਆਇੰਟ ਜਾਫੀਆਂ ਦਾ, ਪੁਆਇੰਟ ਜਾਫੀਆਂ ਦਾ। ਲੋ ਵੱਡੇ ਮਾਣ ਹੈ ਓਮ ਸਿੰਘ ਜੀ ਸਰਪੰਚ ਸਾਹਿਬ ਪਿੰਡ ਬੈਕਾਸ ਤੋਂ, ਉਹਨਾਂ ਦੇ ਪਰਿਵਾਰ ਵੱਲੋਂ, ਔਰ ਬਾਜ ਸਿੰਘ ਸਾਡਾ ਵੀਰ ਬਾਈ ਮਾਣ ਕਰਕੇ ਗਿਆ। ਜਸਵੰਤ ਸਿੰਘ ਕੈਸ਼ੀਅਰ, ਲਓ ਉਹਨਾਂ ਵੱਲੋਂ ਕਾਫੀ ਪਿਆਰ ਤੇ ਸਤਿਕਾਰ। ਉਧਰ ਗੁਰਪ੍ਰੀਤ ਸਿੰਘ ਜੀ ਟੈਲਰ ਮਾਸਟਰ ਪਿੰਡ ਬੈਂਕਾ ਤੋਂ ਵੱਡੇ ਮਾਣ ਭੇਜਦੇ ਹੈ। ਧੰਨਵਾਦ ਹੈ ਵੀਰ ਦਾ, ਵੱਡਾ ਧੰਨਵਾਦ ਹੈ।
ਲਓ ਸਾਹਮਣੇ ਪੈਂਦੀ ਹੋਈ ਰੇਡ ਕਹਿੰਦੇ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਹੈ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ, ਕੌਣ ਬੱਲੇ ਬੱਲੇ ਕਰਵਾਵੇਗਾ? ਇੱਕ ਪਾਸੇ ਕਹਿੰਦੇ ਮਾਲਵਾ ਮੋਗੇ ਦੀ ਟੀਮ ਹੈ। ਲਓ ਸਾਹਮਣੇ ਕਹਿੰਦੇ ਆਸਾ ਬੂਟਰ ਵਾਲਾ ਕਰਦਾ ਹੋਇਆ ਟਰਾਈ। ਆਓ ਸਾਹਮਣੇ ਟੱਕਰ ਸਿਰੇ ਦੀ, ਕਿਹਦੇ ਨਾਲ? ਬੱਲੇ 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 ਬੱਲੇ, ਪਰ ਨੰਬਰ ਜਿਹੜਾ ਇਸ ਸਮੇਂ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਔਲਖਾ ਪਿੰਡ ਦਾ ਗੱਗੂ ਵਧਿਆ ਹੋਇਆ ਹੈ। ਕੌਣ ਬੱਲੇ ਬੱਲੇ ਕਰਵਾਵੇਗਾ? ਜਾਫੀ ਚਾਰ ਬੋਲ ਲਵੀ ਦੇ ਹੋਣਗੇ।
ਲਓ ਸਾਹਮਣੇ ਕਹਿੰਦੇ ਕੌਣ ਬੱਲੇ ਬੱਲੇ ਕਰਵਾਵੇਗਾ। ਔਲਖਾਂ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਔਲਖਾਂ ਵਾਲਾ ਇਸ ਵੇਲੇ ਕਬੱਡੀ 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 ਕਬੱਡੀ।
ਕਬੱਡੀ ਕਰਦਾ ਹੋਇਆ, ਕਿਹੜਾ ਜਾਫੀ ਵਧ ਕੇ ਟਰਾਈ ਕਰੇਗਾ, ਕਿਹੜਾ ਜਾਫੀ ਗਿੱਟਾ ਚੱਕੇਗਾ, ਕਿਹੜਾ ਗੁੱਟ ਨੂੰ ਫੜ ਕੇ ਕੈਂਚੀ ਮਾਰੂਗਾ। ਪਰ ਔਲਖਾਂ ਵਾਲਾ ਕਿੱਥੇ ਲੋਟ ਆਉਂਦਾ, ਚੰਦਰਾ ਕਿੱਥੇ ਹੱਥ ਕਰਾਉਂਦਾ, ਇਹ ਵੀ ਅੱਜ ਦੇ ਸਮੇਂ ਦਾ ਇੱਕ ਚੋਟੀ ਦਾ ਰੇਡਰ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਕਹਿੰਦੇ ਅੱਜ ਦੇ ਮੇਲੇ ਨਾਲ ਲਾਈਵ ਜੁੜੇ ਆ, ਸਾਰਿਆਂ ਦਾ ਸਤਿਕਾਰ।
ਹਲੋ ਕਾਂਗਾ ਕਾਂਗਾ ਸਾਢੇ ਦਸ ਤੇ ਦੂਸਰੀ ਟੀਮ ਤੇ ਗਿਆਰਾਂ ਅੰਕ ਆ ਬਈ।
ਸਾਢੇ ਦਸ ਔਰ ਗਿਆਰਾਂ ਨੰਬਰਾਂ ਦਾ ਜਿਹੜਾ ਮੈਚ ਚੱਲਦਾ ਹੋਇਆ, ਪਰ ਗਗਨ ਕਹਿੰਦੇ ਥਾਂਦੇ ਵਾਲੇ ਪਿੰਡ ਦਾ ਫੇਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਦੂਸਰੇ ਪਾਸੇ ਡਾਕਟਰ, ਪਰ ਆਹ ਨੰਬਰ ਜਿਹੜਾ ਦੱਸਿਓ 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 ਮੇਰਾ ਵੀਰ, ਜਾਫੀ ਆਂਦਾ ਜਾਫੀ ਆਂਦਾ।
ਫਾਈਨਲ ਮੈਚ ਖਿਡਾਰੀ ਰਲ ਕੇ ਨਹੀਂ ਖੇਡ ਰਹੇ, ਅੱਜ ਪੂਰਾ ਮੁਕਾਬਲਾ ਹੈ। ਫਾਈਨਲ ਮੁਕਾਬਲਾ ਵੇਖੋਗੇ, ਆਨੰਦ ਆ ਜਾਣਾ। ਲਓ ਵੀ ਦਰਸ਼ਕ ਵੀਰਾਂ ਨੂੰ ਬੇਨਤੀ, ਕੱਲ ਕੁੜੀਆਂ ਦੇ ਮੈਚ ਇਸ ਸਮੇਂ ਤੋਂ ਪਹਿਲਾਂ ਸ਼ੁਰੂ ਕਰ ਦਿੱਤਾ ਜਾਣਾ ਹੈ, ਕਿਉਂਕਿ ਲਾਈਟ ਦਾ ਪ੍ਰਬੰਧ ਨਹੀਂ, ਸਮੇਂ ਸਿਰ ਪੁੱਜਦੇ ਹੋ ਜਾਏ। ਟੈਲਰ ਮਾਸਟਰ ਜੀ, ਹਾਂਜੀ, ਕੀ ਹੁਕਮ ਹੈ? ਮੇਰ ਸਿੰਘ ਸਰਪੰਚ ਸਾਹਿਬ ਕਿੱਥੇ ਬੈਠੇ ਹੋ? ਕੀ ਬਾਤ ਹੈ। ਲਓ, ਉਹਨਾਂ ਵੱਲੋਂ ਵੱਡੇ ਮਾਣ ਹਾਸਲ ਹੋਏ ਆ, ਪੰਜ ਸੌ ਰੁਪਏ ਦਾ ਮਾਣ ਵੀਰ ਨੂੰ ਭੇਜਿਆ। ਲਓ, ਇੰਨੇ ਜੋਗਰਾ ਦਾ ਮੈਂ ਮੈਕ ਸਾਹਿਬ ਹੈ ਹੀ ਨਹੀਂ ਸੀ ਜਿੰਨਾ ਆ ਗੁਲਾਮ ਰਸੂਲ ਵਾਲਿਆਂ ਨੇ ਕਰ ਦਿੱਤਾ ਹੈ ਕਿ जब तक बिका ना था तो कोई पूछता ना था, जब तक बिका ना था कोई पूछता ना था। लो जी सरपंच साहब, आपने तो खरीद कर मुझे अमूल्य बना दिया, आपने तो मुझे अमूल्य बना दिया। ਔਰ ਇੱਧਰ ਦਲੀਪ ਸਿੰਘ ਸਾਡਾ ਪੰਜਾਬ ਪੁਲਿਸ ਤੋਂ ਕਰਮਚਾਰੀ, ਸਾਡਾ ਵੀਰ ਹਰ ਮੇਲੇ ਦੇ ਵਿੱਚ ਨੋਟਾਂ ਦੀ ਬਰਸਾਤ ਕਰਦਾ ਹੈ। ਲਓ, ਉਹਨਾਂ ਵੱਲੋਂ ਵੱਡੇ ਮਾਣ ਹੈ। ਉਧਰ ਸਵਰਗਵਾਸੀ ਪੁੰਨੂ ਰਾਮ ਜੀ ਢੱਡੂ ਸਾਹਿਬ, ਉਹਨਾਂ ਵੱਲੋਂ ਵੱਡੇ ਪਿਆਰ ਤੇ ਸਤਿਕਾਰ। ਉਧਰ ਬਲਵਿੰਦਰ ਜੀ ਸਾਡਾ ਵੀਰ ਚੇਅਰਮੈਨ ਸਾਹਿਬ, ਵਕੀਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਪਿਆਰ ਤੇ ਸਤਿਕਾਰ। ਖੇਡ ਗਰਾਊਂਡ ਦੇ ਵਿੱਚ ਸਾਡਾ ਗੁਰਪ੍ਰੀਤ ਮੈਂਬਰ ਸਾਹਿਬ ਕਹਿੰਦੇ ਜੀ, ਕਿਉਂਕਿ ਫਾਈਨਲ ਮੈਚ ਵੀ ਹੋਣਾ ਹੈ।
ਲਓ ਸਾਹਮਣੇ ਕਹਿੰਦੇ ਇਸ ਸਮੇਂ ਗਗਨ ਥਾਂਦੇ ਵਾਲੀ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਮੋਗੇ ਮਾਲਵੇ ਦੀ ਧਰਤੀ ਹੈ। ਆਓ ਸਾਹਮਣੇ ਕਹਿੰਦੇ ਇਸ ਸਮੇਂ ਲਓ ਟੱਕਰ ਸਿਰੇ ਦੀ ਖੇਡ ਦੇ ਮੈਦਾਨ ਦੇ ਵਿੱਚ, ਤੇ ਨੰਬਰ ਕਹਿੰਦੇ ਗਗਨ ਨੇ ਘਾਂਗੇ ਦੇ ਲਈ ਜੋੜ ਦਿੱਤਾ ਹੈ। ਨੰਬਰ ਕਹਿੰਦੇ ਘਾਂਗੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਆਹ ਗੁਲਾਬੂ ਕਹਿੰਦੇ ਇਸ ਸਮੇਂ ਤੁੰਬੜ ਧੰਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ? ਇੱਕ ਕੰਨੀ ਦੇ ਉੱਤੇ ਕਹਿੰਦੇ ਦੋਦੇ ਵਾਲਾ ਕਹਿੰਦੇ ਬੁੱਟਰ, ਉਰਲੀ ਕੰਨੀ ਦੇ ਉੱਤੇ ਕਹਿੰਦੇ ਦੋ ਨੰਬਰ ਦੀ ਕੰਨੀ ਤੇ ਸੋਨੀ ਲੱਗਿਆ ਹੋਇਆ ਘਾਂਗੇ ਵਾਲਾ। ਆਓ ਸਾਹਮਣੇ ਜਾਫੀ ਚਾਰ, ਆਓ ਸਾਹਮਣੇ ਕਹਿੰਦੇ ਖਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਤੁੰਬੜ ਭੰਨ ਪਿੰਡ ਹੈ, ਗੁਲਾਬੂ ਨਾਮ ਹੈ। ਆਓ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ? ਪੈਂਦੀ ਹੋਈ ਰੇਡ, ਆਹ ਦੋਦੇ ਪਿੰਡ ਦਾ ਬੁੱਟਰ ਤੇ ਗੁਲਾਬੂ, ਗੁਲਾਬੂ ਤੇ ਬੁੱਟਰ, ਬੁੱਟਰ ਤੇ ਗੁਲਾਬੂ।
ਪਰ ਗੁਲਾਬੂ ਨਹੀਂ ਅੰਦਰ ਜਾਫੀਆਂ ਦਾ। ਅਗਲੀ ਰੇਡ ਤੇ ਫੇਰ ਲਵੀ ਗਏ।
ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਫੇਰ ਗੱਭਰੂ ਤਿਆਰ ਬਰ ਤਿਆਰ ਹੈ।
ਗੁਰਪ੍ਰੀਤ ਮੈਂਬਰ ਸਾਹਿਬ, ਮੈਂਬਰ ਸਾਹਿਬ ਥੋੜਾ ਜਿਹਾ ਲਾਈਨ ਤੋਂ ਸਾਈਡ ਤੇ ਰਿਹਾ ਕਰੋ, ਕਿਉਂਕਿ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਲਾਈਵ ਚੱਲ ਰਿਹਾ ਹੈ। ਇੱਕ ਇੱਕ ਵਾਰੀ ਭਾਂਡਾ ਟਿੰਡਾ ਵੰਡ ਲਿਆ ਜੇ ਸੱਕੇ ਭਰਾਵਾਂ ਨੇ। ਸਰਪੰਚ ਸਾਹਿਬ ਮੇਹਰ ਸਿੰਘ ਜੀ ਕਿੱਥੇ ਆ? ਸਰਪੰਚ ਸਾਹਿਬ ਝੁੱਗੇ ਗੁਲਾਬ ਤੋਂ ਸਾਡਾ ਵੀਰ, ਕਿ ਇੱਕ ਵਾਰੀ ਜੇ ਭਾਂਡਾ ਟਿੰਡਾ ਵੰਡ ਲਿਆ ਸੱਕੇ ਭਰਾਵਾਂ ਨੇ, ਇੱਕ ਚੁੱਲ੍ਹੇ ਤੇ ਫੇਰ ਕਬੀਲਾ ਜੁੜਦਾ ਨਹੀਂ ਹੁੰਦਾ। ਆ ਨਸ਼ੇ ਗੋਲੀਆਂ ਖਾਂਦਾ, ਮੂੰਹ ਤੇ ਮੂੰਹ ਡਿੱਗਦਾ ਤੇ ਬੰਦਿਆਂ ਵਾਂਗੂ ਸਿੱਧਾ ਤੁਰਦਾ ਨਹੀਂ ਹੁੰਦਾ। ਉਸ ਘਰ ਵਿੱਚ ਕੁਕੜੀ ਬਾਂਗਾ ਦੇਵੇ ਉੱਚੀਆਂ ਕੁਕੜਾਂ ਤੋਂ, ਜਿਸ ਘਰ ਵਿੱਚ ਜੁਰਤ ਵਾਲਾ ਮੁਰਗਾ ਨਹੀਂ ਹੁੰਦਾ। ਤੇ ਮੱਖਣ ਬਰਾੜਾ, ਨਿਕਲੀ ਹੋਈ ਤੀਵੀਂ ਤਾਂ ਵਾਪਸ ਮੁੜ ਆਉਂਦੀ, ਪਰ ਜੇ ਨਿਕਲ ਜਾਵੇ ਬਟੂਆ ਤਾਂ ਵਾਪਸ ਮੁੜਦਾ ਨਹੀਂ ਹੁੰਦਾ। ਆ ਨਿਕਲੀ ਹੋਈ ਜਨਾਨੀ ਤਾਂ ਵਾਪਸ ਮੁੜ ਆਉਂਦੀ, ਪਰ ਜੇ ਨਿਕਲ ਜਾਵੇ ਬਟੂਆ ਤਾਂ ਵਾਪਸ ਮੁੜਦਾ ਨਹੀਂ ਹੁੰਦਾ। ਆਪਣੇ ਆਪਣੇ ਪਰਸਾਂ ਤੇ ਮੋਬਾਈਲਾਂ ਦਾ ਜ਼ਰੂਰ ਧਿਆਨ ਰੱਖ ਲਿਆ। ਹਾਂਜੀ ਸਰਦਾਰ ਜੀ, ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਚੋਟੀ ਦਾ ਮੈਚ ਚੱਲਦਾ ਹੋਇਆ ਦੋਵੇਂ ਟੀਮਾਂ ਦੇ ਦਰਮਿਆਨ।
ਲਓ ਇੱਧਰ ਸਿੱਖ ਸਰਦਾਰ ਦੇ ਵੱਲੋਂ, ਮੇਰੇ ਵੀਰ ਦੇ ਵੱਲੋਂ ਮੈਨੂੰ ਮਾਣ ਸਨਮਾਨ ਮਿਲਿਆ ਹੈ, ਧੰਨਵਾਦ ਹੈ। ਗੁਰਪ੍ਰੀਤ ਜੀ ਤੁਰ ਫਿਰ ਕੇ ਔਰ ਮੰਮੂ ਖੇੜੇ ਵਾਲਾ ਸਾਡਾ ਵੀਰ ਜਿਹੜਾ ਰੈਫਰੀ ਤੇ ਸੇਵਾਵਾਂ ਰਾਜਕੁਮਾਰ ਜੀ ਦੇ ਇੱਧਰ ਭੁੱਲਰ ਸਾਹਿਬ, ਪੂਰਾ ਜ਼ੋਰ ਲੱਗਿਆ ਖੇਡ ਮੁਕਾਬਲੇ ਦੇ ਵਿੱਚ, ਪੂਰਾ ਮੈਚ ਫਸਮਾ ਹੋਣਾ ਹੈ।
ਸਾਡਾ ਰਾਜ ਸਰਪੰਚ ਸਾਡਾ ਵੀਰ ਹੈ, ਵੱਡਾ ਭਰਾ ਆ, ਸਾਡੇ ਦਰਮਿਆਨ ਜਿਹੜੇ ਪੁੱਜ ਗਏ ਨੇ। ਬੜੀ ਲੇਟ ਆਏ ਹੋ, ਪਰ ਕਹਿੰਦੇ ਲੇਟ ਵਾਲੀ ਕਸਰ ਅਸੀਂ ਕੱਢ ਦਿਆਂਗੇ। ਵੱਡੇ ਵੀਰਾਂ ਦਾ ਧੰਨਵਾਦ ਹੈ। ਇਹੋ ਜਿਹੇ ਭਰਾਵਾਂ ਦੀ ਲੋੜ ਹੈ ਸਾਨੂੰ, ਇਹੋ ਜਿਹੇ ਵੀਰਾਂ ਦੀ ਲੋੜ ਹੈ ਸਾਨੂੰ। ਸਾਡੇ ਪਾਲੇ ਸਾਨੂੰ ਪੈ ਗਏ, ਮੂੰਹ ਦੇ ਮਿੱਠੇ ਫਾਇਦੇ ਲੈ ਗਏ, ਫਿਕਰ ਜਿਨ੍ਹਾਂ ਦੀ ਕਰਦੇ ਰਹਿ ਗਏ ਉਹੀ ਸਾਨੂੰ ਮਾੜਾ ਕਹਿ ਗਏ। ਫਿਕਰ ਜਿਨ੍ਹਾਂ ਦੀ ਕਰਦੇ ਰਹਿ ਗਏ ਉਹੀ ਸਾਨੂੰ ਮਾੜਾ ਕਹਿ ਗਏ। ਇਧਰ ਭਰਾ ਕਹਿੰਦੇ ਸਟ੍ਰੀਕਾਂ ਬਣਾ ਰਹੇ ਆ, ਭਰਾ ਵੀਡੀਓ ਬਣਾ ਰਹੇ ਆ, ਕਹਿੰਦੇ ਦੁਨੀਆ ਨੂੰ ਦੱਸਾਂਗੇ ਇਹ ਮੇਲਾ ਬਾਬੇ ਦਾ, ਮੇਲਾ ਬਾਬੇ ਦਾ, ਇਹ ਅਸ਼ਕੇ ਅਸ਼ਕੇ ਕਰਦਾ, ਇਹ ਮੇਲਾ ਬਾਬਿਆਂ ਦਾ, ਮੇਲਾ ਪੰਚਾਂ ਸਰਪੰਚਾਂ ਦਾ, ਇਹ ਮੇਲਾ ਆਂਢੀ ਗੁਆਂਢੀ ਪਿੰਡਾਂ ਦਾ, ਅਸ਼ਕੇ ਅਸ਼ਕੇ ਕਰਦਾ। ਵੱਡੇ ਵੀਰਾਂ ਦਾ ਰਾਜ ਸਰਪੰਚ ਐਮਐਲਏ ਨਾਲ ਚੰਡੀਗੜ੍ਹ ਗਏ ਸਨ ਤੇ ਤਾਂ ਹੀ ਕਰਕੇ ਲੇਟ ਹੋਏ ਆ, ਸਾਡੇ ਦੇ ਨਾਲ ਪੁੱਜ ਗਏ, ਧੰਨਵਾਦ ਹੈ। ਪਰ ਆ ਕੀ ਬਣ ਗਿਆ ਰੇਡਰ
ਰਾਜ ਸਿੰਘ ਸਰਪੰਚ ਸਾਹਿਬ, ਫਿਰ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਇੱਧਰ ਅੱਖਾਂ ਤਰਸ ਗਿਆ ਸਾਡੇ ਵੀਰ ਨੂੰ ਦੇਖਣ ਵਾਸਤੇ। ਮੈਂ ਪਹਿਲਾਂ ਹੀ ਟੈਨਰ ਮਾਸਟਰ ਨੂੰ ਕਿਹਾ, ਕਹਿੰਦੇ ਵੀ ਉਹ ਬਾਹਰ ਗਏ ਐ, ਪਿੰਡ 'ਚ ਮੇਲਾ ਹੋਵੇ। ਅੱਛਾ, ਐਮਐਲਏ ਸਾਹਿਬ ਨਾਲ ਡਿਊਟੀ ਲੱਗੀ ਸੀ। ਲਓ ਰਾਜ ਜੀ ਸਾਡੇ ਕੋਲ ਪਹੁੰਚੇ ਐ ਬੁਲਕਾ ਪਿੰਡ ਤੋਂ, ਧੰਨਵਾਦ ਵੀਰ ਦਾ, ਧੰਨਵਾਦ ਹੈ ਵੀਰ ਦਾ।
ਠੀਕ ਹੈ ਵਕੀਲ, ਤੁਸੀਂ ਕਦੋਂ ਆਏ
ਸੋ ਗੱਲ ਕਰਦਾ ਮੈਂ ਲਵੀ ਜੀ, ਕਮੈਂਟਰੀ ਵੀ ਕਰਨੀ ਹੈ ਤੁਸੀਂ, ਤੇ ਬਾਬਲ ਵਰਗਾ ਪਿਆਰ ਮਿਲੇ ਨਾ ਕਦੇ ਪਰਾਇਆਂ ਤੋਂ, ਤੇ ਵੱਧ ਕੇ ਸਕਾ ਨਹੀਂ ਹੋ ਸਕਦਾ ਅੰਬੜੀ ਜਾਇਆਂ ਤੋਂ। ਬਾਪ ਮਰੇ ਤਾਂ ਅੱਖੀਆਂ ਮੋਹਰੇ ਨੇਰਾ ਛਾ ਜਾਂਦਾ, ਆ ਗੱਭਰੂ ਪੁੱਤ ਮਰੇ ਤਾਂ ਗਮ ਹੱਡੀਆਂ ਨੂੰ ਖਾ ਜਾਂਦਾ, ਅਮਰਜੀਤ ਸਿੰਘ ਧੱਕੜ ਵਰਗਾ ਪੁੱਤ ਜਾਏ ਤਾਂ ਗਮ ਹੱਡੀਆਂ ਨੂੰ ਖਾ ਜਾਂਦਾ। ਇਹ ਅਮਰਜੀਤ ਸਿੰਘ ਧੱਕੜ ਦੇ ਖੇਡ ਸਟੇਡੀਅਮ ਦੇ ਵਿੱਚ ਅੱਜ ਐਡੇ ਵੱਡੇ ਮੇਲੇ ਹੋ ਰਹੇ ਐ। ਧੰਨ ਧੰਨ ਪੀਰ ਬਾਬਾ ਜਮਾਲ ਦੀ ਧਰਤੀ ਤੇ ਔਰ ਭਾਣੀ ਮੋਹਣਾ ਰਾਮ ਦੀ ਧਰਤੀ ਤੇ ਬਹਿ ਖਾਸ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ, ਨੂਰ ਸਮਾਜ ਦੇ ਨਗਰ ਨਿਵਾਸੀਆਂ ਦੇ ਆਸ਼ੀਰਵਾਦ ਦੇ ਨਾਲ ਤੇ ਇੱਧਰ ਗੁਲਾਮ ਰਸੂਲ ਵਾਲੇ ਸਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਐਡਾ ਮੇਲਾ। ਸੁਖਵਿੰਦਰ ਸਿੰਘ ਸਰਪੰਚ ਸਾਹਿਬ, ਧੰਨਵਾਦ, ਤੁਹਾਡੀ ਮਿਹਨਤ ਇਹ ਰੰਗ ਲਿਆਈ ਹੈ। ਇੱਕ ਵਾਰੀ ਪੀਰ ਪਾਤਸ਼ਾਹ ਦੇ ਨਾਂ ਤੇ ਤਾੜੀ ਲਾ ਦਿਓ ਵੀ ਖੁੱਲ ਕੇ।
ਲਓ ਸਾਹਮਣੇ ਕਹਿੰਦੇ ਇਸ ਸਮੇਂ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ ਮੋਗੇ ਵਾਲਿਓ, ਲਾਓ ਜੱਫਾ, ਪਾਣੀ ਸਿਰ ਉੱਤੋਂ ਦੀ ਲੰਘਦਾ ਜਾਂਦਾ। ਓਏ ਮੋਗੇ ਵਾਲਿਓ, ਪਾਣੀ ਸਿਰ ਉੱਤੋਂ ਦੀ ਲੰਘਦਾ ਜਾਂਦਾ, ਪਾਣੀ ਸਿਰ ਉੱਤੋਂ ਦੀ ਲੰਘਦਾ ਜਾਂਦਾ। ਲੈ ਵੀ ਡਾਕਟਰ, ਆਓ ਸਾਹਮਣੇ ਕਰਦਾ ਹੋਇਆ ਟਰਾਈ ਮੁੰਡਾ ਕਹਿੰਦੇ ਮੋਗੇ ਮਾਲਵੇ ਵਾਲਾ, ਪਰ ਆਹ ਗਗਨ ਹੈ ਜਿਹਨੇ ਨੰਬਰ ਹੁਣ ਘਾਂਗੇ ਦੇ ਲਈ ਜੋੜ ਦਿੱਤਾ ਹੈ। ਆਹ ਗੁਲਾਬੂ ਖਾਨ ਕਹਿੰਦੇ ਤੁੰਬੜ ਭੰਨ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਾਂਗਾ ਪਿੰਡ ਹੈ, ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ। ਕੌਣ ਬੱਲੇ ਬੱਲੇ ਕਰਵਾਵੇਗਾ ਕਿ ਛਿਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ। ਆਹ ਦੋਦੇ ਪਿੰਡ ਦਾ ਬੁੱਟਰ ਦੂਜੇ ਪਾਸੇ ਕਹਿੰਦੇ ਤੁੰਬੜ ਭੰਨ ਦਾ ਗੁਲਾਬੂ, ਟੱਕਰ ਬੁੱਟਰ ਦੇ ਨਾਲ ਆਓ ਜਾਂਦਾ ਕਹਿੰਦੇ ਤੁੰਬੜ ਭੰਨ ਵਾਲਾ ਗੁਲਾਬੂ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਨੰਬਰ ਕਹਿੰਦੇ ਧਾਵੀਆਂ ਦਾ। ਅਗਲੀ ਰੇਡ ਤੇ ਬੋਲ ਵੀਰ ਦੇ।
ਲਓ ਸਾਹਮਣੇ ਕਹਿੰਦੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਤੇ ਜਦਬਾੜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਤੇ ਮਾੜਾ ਹੋਵੇ ਟਾਈਮ ਤਾਂ ਮਿਰਚੇ ਮਾਰੇ ਜਾਂਦੇ ਨੇ, ਪਰ ਬਾਹਲੇ ਤੱਤੇ ਤਵੇ ਤੇ ਰੋਟੀ ਉਹ ਸੜਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਹੈ। ਪਰ ਨੱਥੂ ਵਾਲੀਆ ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਓ ਤਾੜੀਆਂ, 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 ਓ ਤਾੜੀਆਂ ਜ਼ੋਰਦਾਰ ਮਾਰ ਰਹੇ ਹੋ। ਇਹ ਤਾੜੀਆਂ ਆਹ ਮਾਈਕ ਬੰਦ ਕਰ ਲਓ ਜੀ, ਕਿਹੜਾ ਬਕਸੇ ਕੋਲ ਚੱਲੀ ਜਾਂਦਾ, ਉਹ ਸਵਾਦ ਆ ਸਾਰਾ ਹੀ ਗਲੀ ਜਾਂਦਾ।
ਮੈਂ ਤਾਂ ਪਹਿਲਾਂ ਹੀ ਸਾਈਡ ਤੇ ਆ।
ਆ ਬੇ ਬਕਸੇ।
ਅੱਛਾ ਇੱਧਰੋਂ ਲੈ ਵੀ ਟੈਲਰ ਮਾਸਟਰ ਗੁਰਪ੍ਰੀਤ ਜੀ ਕਹਿੰਦੇ ਕਿ ਰੂਪ ਬਦਲ ਕੇ ਆ ਗਿਆ ਸਾਡਾ ਵੀਰ ਰਾਜ ਸਿੰਘ ਸਰਪੰਚ ਸਾਹਿਬ, ਭੁਲੇਖਾ ਪੈਂਦਾ ਓਮ ਸਿੰਘ ਸਰਪੰਚ ਸਾਹਿਬ ਦਾ। ਲਓ ਯਾਦਾਂ ਪੁਰਾਣੀਆਂ ਹੁੰਦੀਆਂ ਤਾਜ਼ੀਆਂ, ਕਿਉਂਕਿ ਜਿਹੜੇ ਸੰਸਾਰ ਤੋਂ ਚਲੇ ਜਾਂਦੇ ਐ ਉਹ ਯਾਦਾਂ ਹੀ ਛੱਡ ਜਾਂਦੇ ਐ। ਬੜਾ ਸੋਹਣਾ ਮੇਲਾ ਕਰਾਉਂਦਾ ਸਾਡਾ ਵੀਰ।
ਹਾਂ, ਉਹ ਯਾਦਾਂ ਛੱਡ ਜਾਂਦੇ ਸਵਰਗਵਾਸੀਆ ਸਰਦਾਰ ਅਮਰਜੀਤ ਸਿੰਘ ਜੀ ਧੱਕੜ, ਜਿਨ੍ਹਾਂ ਦੇ ਪਰਿਵਾਰ ਦਾ ਗਹਿ ਗੱਡਵਾਂ ਯੋਗਦਾਨ ਹੈ, ਉਹਨਾਂ ਦਾ ਧੰਨਵਾਦ ਹੈ। ਸਾਡਾ ਸਵਰਗਵਾਸੀ ਸਰਦਾਰ ਅਮਰਜੀਤ ਸਿੰਘ ਜੀ ਤੱਕੜ, ਕਿ ਜ਼ਿੰਦਗੀ ਦੀ ਮਾਲਾ ਚੋਂ ਟੁੱਟ ਗਏ ਮਣਕੇ ਰੰਗ ਬਰੰਗੇ, ਕਿੰਨੀਆਂ ਹੀ ਯਾਦਾਂ ਨਾਲ ਲੈ ਗਏ ਓਏ ਵੇਲੇ ਲੰਘੇ, ਮਹਿਫਲ ਸੁੰਨੀ ਕਰ ਗਏ ਯਾਰ ਸੀ ਸਾਡੇ ਹੀਰੇ, ਕਾ ਕਿੱਥੇ ਆ ਕੇ ਬਦਲ ਗਈ ਤੂੰ ਚੰਦਰੀਏ ਤਕਦੀਰੇ। ਕਿ ਲੋਕ ਤੇ ਤੁਰ ਜਾਂਦੇ ਨੇ ਪਰ ਯਾਦਾਂ ਨਹੀਂ ਕਿਤੇ ਮਰੀਆਂ, ਸਮੇਂ ਸਮੇਂ ਤੇ ਰਹਿਣ ਪਾਰਸਾ ਓਏ ਸਾਨੂੰ ਰੋਲਦੀਆਂ, ਪਰ ਤੇਰੇ ਉੱਤੇ ਸ਼ਿਕਵਾ ਰਹੂ ਰੱਬਾ ਕਿ ਤਸਵੀਰਾਂ ਕਿਉਂ ਨਹੀਂ ਬੋਲਦੀਆਂ, ਤੇਰੇ ਉੱਤੇ ਸ਼ਿਕਵਾ ਰਹੂ ਰੱਬਾ ਤਸਵੀਰਾਂ ਕਿਉਂ ਨਹੀਂ ਬੋਲਦੀਆਂ। ਜਿਹੜੇ ਇਸ ਸੰਸਾਰ ਤੋਂ, ਇਸ ਦੁਨੀਆ ਤੋਂ ਚਲੇ ਜਾਂਦੇ ਆ, ਉਹਨਾਂ ਦੀ ਘਾਟ ਕੋਈ ਨਹੀਂ ਪੂਰੀ ਕਰ ਸਕਦਾ। ਸਵਰਗਵਾਸੀ ਸਰਦਾਰ ਅਮਰਜੀਤ ਸਿੰਘ ਜੀ ਤੱਕੜ, ਜਿਨ੍ਹਾਂ ਦੀ ਯਾਦ ਦੇ ਵਿੱਚ ਵੱਡਾ ਮੇਲਾ, ਉਹਨਾਂ ਦੇ ਵੱਡੇ ਛੋਟੇ ਭਰਾ ਪੁੱਜੇ ਆ, ਸਾਰਿਆਂ ਦਾ ਧੰਨਵਾਦ ਹੈ। ਪਰ ਇੱਧਰ ਕਾਂਗਾ ਕਰੂ ਮੜਾਂਗਾ, ਕਾਂਗਾ ਕਰੂ ਮੜਾਂਗਾ, ਕਾਂਗਾ ਕਾਂਗਾ ਕਾਂਗਾ, ਪਰ ਔਲਖਾਂ ਵਾਲਾ ਆ ਚੱਕਾ ਚੱਕਾ ਚੱਕ ਨੱਚਦਾ ਹੀ ਆਉਂਦਾ। ਓਏ ਤਾੜੀਆਂ।
ਹਲੋ ਓਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਸੌ ਰੁਪਏ ਦਾ ਮਾਣ ਹੈ।
ਉਧਰ ਸਾਡੇ
ਰਾਜ ਸਿੰਘ ਸਰਪੰਚ ਸਾਹਿਬ ਵੱਲੋਂ, ਉਹਨਾਂ ਵੱਲੋਂ ਕਾਫੀ ਵੱਡੇ ਮਾਣ ਪ੍ਰਾਪਤ ਹੋਏ ਆ, ਧੰਨਵਾਦ।
ਸਾਡੇ ਰਾਜ ਸਿੰਘ ਜੀ ਸਰਪੰਚ ਨਾਲ ਓਮ ਸਿੰਘ ਜੀ ਸਰਪੰਚ ਲਵੀ ਦੇ ਲਈ ਵੱਡਾ ਮਾਣ ਪਿਆਰ ਪੁੱਜਦਾ ਕਰ ਦਿੱਤਾ। ਮੈਂ ਦਿਲੋਂ ਧੰਨਵਾਦ ਕਰਦਾ ਰਾਜ ਸਿੰਘ ਜੀ ਸਰਪੰਚ, ਓਮ ਸਿੰਘ ਜੀ ਸਰਪੰਚ, ਧੰਨਵਾਦ ਧੰਨਵਾਦ। ਬੁੱਟਰਾਂ ਵਾਲਾ, ਓਏ ਗਵਾਂਢੀ ਭਿੜ ਪਏ, ਗਵਾਂਢੀ ਭਿੜ ਪਏ, ਗਵਾਂਢੀ ਭਿੜ ਪਏ, ਓਏ ਗਵਾਂਢੀ ਭਿੜ ਪਏ, ਓਏ ਬੁੱਟਰਾਂ ਵਾਲਾ ਤੇ ਥਾਂਦੇ ਵਾਲਾ। ਹੋ ਗਿਆ ਗਗਨ, ਹੋ ਗਿਆ ਗਗਨ, ਮੈਚ ਸਮਾਪਤ। ਇੱਕ ਵਾਰੀ ਦੋਵੇਂ ਟੀਮਾਂ ਦੇ ਲਈ ਤਾੜੀਆਂ ਜ਼ੋਰਦਾਰ। ਪਰ ਡਾਕਟਰਾਂ ਹੁਣ ਨਹੀਂ ਮੇਰਾ ਵੀਰ, ਏਦਾਂ ਨਾ ਕਰੋ ਭਰਾ ਬਣ ਕੇ, ਜੋ ਸੱਚਾਈ ਹੈ ਚੱਲਣ ਦਿਓ, ਪਲੀਜ਼ ਏਦਾਂ ਨਾ ਕਰੋ। ਦੇਖ ਲਓ
ਕਾਂਗੇ ਦੇ ਹਲੋ ਕਾਂਗਾ ਸਾਡਾ ਵੀਹ ਤੇ ਅਠਾਰਾਂ ਮੋਗਾ ਮਾਲਵਾ, ਸਾਢੇ ਵੀਹ ਕਾਂਗੇ ਦੇ ਆ ਤੇ ਮੋਗੇ ਦੇ ਅਠਾਰਾਂ ਅੰਕ ਹੈ। ਇੱਕ ਰੇਡ ਹੋਰ ਦੇਣੀ ਹੈ। ਲੋ ਇਸ ਤੋਂ ਬਾਅਦ ਫਾਈਨਲ ਮੈਚ ਹੋਣਾ ਹੈ ਕਾਂਗਾ ਤੇ ਕਾਂਗਾ ਤੇ ਕਿਤੇ ਚ ਗਿਲਜੇ ਵਾਲਾ।
ਵੀਰੇ, ਬੜਾ ਟਾਈਮ ਨਾ ਲਾਇਓ ਵੀਰੇ, ਬੁੱਟਰ ਪਲੀਜ਼ ਬੜਾ ਟਾਈਮ ਨਾ ਲਾਇਓ ਮੇਰਾ ਵੀਰ, ਇੰਨੀਆਂ ਆਵਾਜ਼ਾਂ ਨਾ ਮਰਾਇਓ ਕਿ ਆਪਾਂ ਨੂੰ ਹਨੇਰਾ ਹੋਵੇ। ਹੱਥ ਬੰਨ ਕੇ ਬੇਨਤੀ ਕਰਦਾ, ਮੱਥਾ ਟੇਕ ਕੇ ਆਸਣ ਦੇ ਨਾਲ ਦੀ ਨਾਲ ਵਾਪਸ ਹੋ ਜਿਓ। ਰੰਨੀ ਸੋਨੀ ਪਲੀਜ਼ ਬੇਨਤੀ ਕਰਦੇ ਆ ਨਾਲ ਦੀ ਨਾਲ ਹੀ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜਾ ਟਾਈਮ ਦੇਖ ਲਓ ਕਿੰਨਾ ਹੋ ਚੁੱਕਿਆ, ਹਨੇਰਾ ਜਦੋਂ ਨਾਲ ਦੀ ਨਾਲ ਹੋ ਜਾਣਾ। ਬਟ ਆਹ ਮਾਈਕ ਬੰਦ ਕਰੋ ਜੀ, ਕਿੰਨਾ ਤੇ ਚੱਲੀ ਜਾਂਦੇ ਆ।
ਰੈਫਰੀ ਸਾਹਿਬ।